ਬੀਤੀ ਦਰਮਿਆਨੀ ਰਾਤ ਸਵਿਫਟ ਕਾਰ ਚੋਰਾਂ ਦੇ ਵੱਲੋਂ ਕੋਟਕਪੂਰੇ ਤੋਂ ਲੈ ਕੇ Muktsar ਤੱਕ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਦੱਸ ਦਈਏ ਕਿ ਪਹਿਲਾਂ ਕੋਟਕਪੂਰੇ ਦੇ ਮੋਗਾ ਰੋਡ ਤੇ ਬੈਟਰੀਆਂ ਵਾਲੀ ਦੁਕਾਨ ਤੇ ਚੋਰੀ ਹੁੰਦੀ ਹੈ, ਜਿੱਥੇ ਸੀਸੀਟੀਵੀ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਨਕਾਬਪੋਸ਼ ਚੋਰਾਂ ਦੇ ਵੱਲੋਂ ਬੈਟਰੀਆਂ ਵਾਲੀ ਦੁਕਾਨ ਤੇ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਉਸ ਤੋਂ ਬਾਅਦ Muktsar ਦੇ ਪਿੰਡ ਰੁਪਾਣਾ ਵਿਖੇ ਇੱਕ ਬੇਕਰੀ ਦੀ ਦੁਕਾਨ ਤੇ ਚੋਰੀ ਹੁੰਦੀ ਹੈ, ਜਿੱਥੋਂ ਇੱਕ ਮੋਬਾਈਲ ਤੇ ਕੁਝ ਨਕਦੀ ਲੈ ਕੇ ਚੋਰ ਫਰਾਰ ਹੋ ਜਾਂਦੇ ਨੇ। ਤੇ ਉਸ ਤੋਂ ਬਾਅਦ Muktsar ਦੇ ਕੋਟਕਪੂਰਾ ਰੋਡ ਤੇ ਕਰਿਆਨੇ ਦੀ ਦੁਕਾਨ ਤੇ ਚੋਰੀ ਹੁੰਦੀ ਹੈ, ਜਿੱਥੇ ਇੱਕ ਕਾਰ ਆਉਂਦੀ ਹੈ, ਸਵਿਫਟ ਰੁਕਦੀ ਹੈ, ਜਿਸ ਦੇ ਵਿੱਚੋਂ ਨਕਾਬਪੋਸ਼ ਵਿਅਕਤੀ ਨਿਕਲਦੇ ਨੇ ਔਰ ਜਿਹੜਾ ਕਰਿਆਨੇ ਦੀ ਦੁਕਾਨ ਦਾ ਸ਼ਟਰ ਹੁੰਦਾ ਮਿੰਟਾਂ ਦੇ ਵਿੱਚ ਤੋੜ ਦਿੰਦੇ ਨੇ ਔਰ ਉੱਥੋਂ ਗੱਲੇ ਦੇ ਵਿੱਚੋਂ ਪਈ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ। ਔਰ ਪਿੱਛੇ ਜਿਹੜਾ ਉਹ ਗੱਲਾ ਲੁੱਟ ਕੇ ਲਿਆਏ ਸੀਗੇ, ਦੁਕਾਨ ਦੇ ਵਿੱਚੋਂ ਚੋਰੀ ਕਰਕੇ ਲਿਆਏ ਸੀ ਬੇਕਰੀ ਵਾਲੀ ਤੋਂ, ਉਹ ਉਹ ਕਰਿਆਨੇ ਦੀ ਦੁਕਾਨ ਤੇ ਛੱਡ ਕੇ ਫਰਾਰ ਹੋ ਜਾਂਦੇ ਨੇ। ਤਾਂ ਹੁਣ ਸੋਚਣ ਵਾਲੀ ਗੱਲ ਹੈ ਕਿ ਕੋਟਕਪੂਰਾ Muktsar ਤੋਂ ਤੀਹ ਕਿਲੋਮੀਟਰ ਹੈਗਾ ਔਰ ਉੱਥੋਂ ਉਹ ਚੋਰੀ ਕਰਦੇ ਆਉਂਦੇ ਨੇ ਔਰ Muktsar ਦੇ ਵਿੱਚ ਦੋ ਅ, ਦੁਕਾਨਾਂ ਨੂੰ ਜਿਹੜਾ ਨਿਸ਼ਾਨਾ ਬਣਾਉਂਦੇ ਨੇ ਔਰ ਫਿਰ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈਗਾ ਕਿ ਜਿਹੜੀ ਕੋਟਕਪੂਰੇ ਚੋਰੀ ਹੋਈ ਹੈ ਉਹ ਵੀ ਕਾਰ ਸਵਾਰ ਸਨ ਕਿ ਉਹੀ ਬੰਦਿਆਂ ਨੇ Muktsar ਦੇ ਵਿੱਚ ਚੋਰੀ ਕੀਤੀ ਹੈ, ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਫਿਲਹਾਲ ਇੰਜ ਜਾਪ ਰਿਹਾ ਕਿ ਉਸੇ ਹੀ ਵਿਅਕਤੀਆਂ ਦੇ ਵੱਲੋਂ ਇਹ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਜਾਂਚ ਤੋਂ ਬਾਅਦ ਹੀ ਜਿਹੜਾ ਇਹ ਸਪਸ਼ਟ ਹੋ ਪਾਵੇਗਾ ਕਿ ਉਹੀ ਨੌਜਵਾਨ ਸੀਗੇ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਰਾਤ ਦੇ ਸਮੇਂ ਪੁਲਿਸ ਦੇ ਵੱਲੋਂ ਗਸ਼ਤ ਕਰਨ ਦੇ ਦਾਅਵੇ ਕੀਤੇ ਜਾਂਦੇ ਨੇ, ਲੇਕਿਨ ਅਜਿਹੀਆਂ ਜਦ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਸਵਾਲ ਖੜ੍ਹੇ ਹੋ ਜਾਂਦੇ ਨੇ। ਤਾਂ ਹੁਣ ਪਹਿਲਾਂ ਤੁਹਾਡੇ ਨਾਲ ਜਿਹੜੀ ਕੋਟਕਪੂਰੇ ਚੋਰੀ ਹੋਈ ਹੈ ਬੈਟਰੀਆਂ ਵਾਲੀ ਦੁਕਾਨ ਤੇ, ਉਹ ਸੀਸੀਟੀਵੀ ਸਾਂਝੀ ਕਰਦੇ ਹੈਗੇ ਆ। ਤਾਂ ਉਸ ਤੋਂ ਬਾਅਦ ਜਿਹੜੀ Muktsar ਦੇ ਕੋਟਕਪੂਰਾ ਰੋਡ ਤੇ ਕਰਿਆਨੇ ਦੀ ਦੁਕਾਨ ਤੇ ਚੋਰੀ ਹੋਈ ਆ, ਉਹ ਸੀਸੀਟੀਵੀ ਸਾਂਝੀ ਕਰਾਂਗੇ। ਹਾਲਾਂਕਿ ਜਿਹੜੀ ਪਿੰਡ ਰੁਪਾਣਾ ਦੇ ਵਿੱਚ ਬੇਕਰੀ ਦੀ ਦੁਕਾਨ ਤੇ ਚੋਰੀ ਹੋਈ ਆ, ਉਸ ਦੀ ਸੀਸੀਟੀਵੀ ਸਾਹਮਣੇ ਨਹੀਂ ਆਈ, ਲੇਕਿਨ ਜਿਨ੍ਹਾਂ ਦੀ ਬੇਕਰੀ ਦੀ ਦੁਕਾਨ ਤੇ ਚੋਰੀ ਹੋਈ ਆ ਉਹ ਮਾਲਕ ਜ਼ਰੂਰ ਸਾਹਮਣੇ ਆਏ ਨੇ। ਤਾਂ ਉਸ ਤੋਂ ਬਾਅਦ ਉਹਨਾਂ ਦਾ ਕੀ ਕੁਝ ਕਹਿਣਾ ਹੈਗਾ, ਇਹ ਸਾਰੀ ਜਿਹੜੀ ਖਬਰ ਆ ਤੁਹਾਡੇ ਨਾਲ ਸਾਂਝੀ ਕਰਦੇ ਹੈਗੇ ਆ।
ਇੱਧਰ ਜੇ ਵੜਿਆ ਨੀ ਜਾਂਦਾ ਲੱਗਿਆ ਦਾ, ਉੱਧਰ ਵੀ ਸਮਾਨ ਲੱਗਿਆ ਹੁੰਦਾ, ਮਾੜਾ ਜਿਹਾ ਰਸਤਾ ਹੁੰਦਾ, ਇੱਥੋਂ ਦੀ ਬਚਾ ਕੇ ਵੜਨਾ।
ਮੂੰਹ ਬੰਨੇ। ਮੈਂ ਮੰਦਰ ਚੱਲਿਆ ਸੀਗਾ, ਮੰਦਰ ਜਾ ਬੰਦਾ ਵੇਖ ਕੇ ਤੇ ਆਏ ਖੁੱਲਾ ਪਿਆ। ਤੈਨੂੰ ਉਹ ਜਵਾਕ ਦਾ ਤੈਨੂੰ ਤੁਹਾਨੂੰ ਆਵਾਜ਼ ਮਾਰੀ, ਤੁਹਾਨੂੰ ਸੁਣੀ ਨਹੀਂ ਆਵਾਜ਼। ਆਹ ਨਹੀਂ ਸੁਣਦਾ, ਮੈਂ ਬਾਹਰ ਮਾਰੀ ਨਾ। ਇਹਨਾਂ ਨੂੰ ਬੁਲਾ ਕੇ ਲਿਆਇਆ ਕਰੋ ਬੁਲਾ ਕੇ।
ਨਾਲੇ ਵੇਖਿਆ ਪਿਛਲਾ ਗੇਟ ਦਾ।
ਕੈਮ ਕੈਮਰਾ ਦੇਖਿਆ ਮੈਂ
ਨਹੀਂ ਨਹੀਂ, ਪਿਛਲਾ ਗੇਟ ਵੇਖਿਆ ਮੈਂ।
ਬਠਿੰਡਾ ਰੋਡ ਤੇ ਆ ਬੇਕਰੀ ਕੋਈ, ਉੱਥੋਂ ਲਿਆਏ ਆ ਇਹ ਪਹਿਲਾਂ।
ਗੱਡੀ ਗੁੱਡੀ ਹੋਣੀ ਹਾਂ ਹੈ।
ਗੱਡੀ ਆ, ਗੱਡੀ ਤੇ ਹੀ ਆ।
ਚੈੱਕ ਅੱਛਾ ਤਾਂ ਚੈੱਕ ਕੀਤਾ ਕੋਈ
ਹਾਂ, ਗੱਡੀ ਪੂਰੇ ਲਾਉਣ ਪਤਾ ਨਹੀਂ ਲੱਗਦਾ
ਗੇਟ ਗੂਟ ਦੇ ਕੋਈ ਹੈ ਤਾਂ ਹੱਥ 'ਚ ਰੱਖੀ ਬੈਠਾ ਕੁਛ ਨਾ ਚਾਕੂ ਚੁੱਕੂ ਵਾਲਾ।
ਹੂੰ, ਆਰੀ ਜੀ ਹੈ।
ਹੈ।
ਐ ਥੋੜਾ ਮੜਿਆ ਜਿਹਾ ਨਿਕਲਿਆ।
ਟਾਈਮਿੰਗ ਲਾਇਆ ਉਹਨੇ, ਦੋ ਮਿੰਟ ਤਾਂ ਲਾਏ ਹਲੇ, ਇੱਕ ਮਿੰਟ ਸ਼ਟਰ ਚੱਕਣ ਦਾ ਲਾਇਆ ਪਹਿਲਾਂ ਕੱਟ ਕੇ।
ਨਾਮ ਆ ਬਾਊ ਜੀ ਤੁਹਾਡਾ?
ਪਿਆ ਮੇਰਾ ਨਾਮ ਰਮੇਸ਼ ਕੁਮਾਰ।
ਤੇ ਕੀ ਘਟਨਾ ਹੋਈ ਅੱਜ ਤੁਹਾਡੇ ਇੱਥੇ ਦੁਕਾਨ?
ਅੱਜ ਤੜਕੇ ਪੰਜ ਵਜੇ ਮੈਂ ਜਦੋਂ ਦੁਕਾਨ ਆ ਕੇ ਵੇਖੀ, ਦੁਕਾਨ ਦਾ ਸ਼ਟਰ ਚੱਕਿਆ ਹੋਇਆ ਸੀਗਾ ਤੇ ਗੱਲਾ ਲੈ ਗਏ ਨਾਲ ਹੀ।
ਅੱਛਾ ਜੀ। ਤੇ ਕਾਹਤੇ ਆਏ ਸੀਗੇ ਚੋਰ ਜੀ?
ਕੈਮਰੇ ਦੇਖਣ ਤੋਂ ਪਤਾ ਲੱਗਦਾ ਵੀ ਕਿਸੇ ਕਾਰ 'ਤੇ ਹੈ, ਵਹੀਕਲ 'ਤੇ ਆਏ, ਬਾਈਕਲ ਬਾਹਰ ਖੜ੍ਹਾ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਚਾਰ ਪੰਜ ਹਜ਼ਾਰ ਰੁਪਈਆ ਸੀਗਾ, ਹਜ਼ਾਰ ਕੁ ਰੁਪਈਏ ਦੀ ਭਾਨ ਸੀਗੀ।
ਤੇ ਪੁਲਿਸ ਨੂੰ ਇਤਲਾਹ ਦਿੱਤੀ ਜੀ?
ਹਾਂ, ਦਿੱਤੀ ਗਈ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਤੇ ਕਿੱਥੇ ਦੇ ਰਹਿਣ ਵਾਲੇ ਹੋ ਜੀ?
ਰਹਿਣ ਵਾਲੇ ਸ਼੍ਰੀ ਮੁਕਤਸਰ ਸਾਹਿਬ ਦੇ ਆ, ਬਠਿੰਡਾ ਰੋਡ ਵਾਸੀ ਹਾਂ ਜੀ। ਰੁਪਾਣੇ ਬਿਸਕੁਟ ਬੇਕਰੀ ਦਾ ਕੰਮ ਕਰਦੇ ਹਾਂ ਜੀ।
ਤੇ ਕੀ ਘਟਨਾ ਹੋਈ ਰਾਤ ਜੀ?
ਰਾਤ ਦੀ ਸਵਾ ਕੁ ਦੋ ਵਜੇ ਦੀ ਗੱਲ ਹੈ ਵੀ ਕਿਸੇ ਨੇ ਸ਼ਟਰ ਤੋੜਿਆ ਸੱਬਲ ਨਾਲ ਉੱਪਰ ਚੱਕ ਕੇ, ਇੱਕ ਪਾਸੋਂ ਲੋਕ ਤੋੜ ਕੇ ਇੱਕ ਗੱਲਾ ਕੱਢਿਆ ਪੈਸਿਆਂ ਵਾਲਾ ਜੀ ਅਤੇ ਇੱਕ ਮੋਬਾਇਲ ਸੀਗਾ ਜੀ ਵੀਵਾ ਕੰਪਨੀ ਦਾ, ਇਹ ਸੀਗਾ ਜੀ, ਇਹ ਲੈ ਗਏ ਜੀ। ਉਦੋਂ ਦਾ ਸਾਨੂੰ ਪਹਿਰੇਦਾਰ ਨੇ ਫੋਨ ਕੀਤਾ, ਅਸੀਂ ਗਏ ਹਾਂ ਜੀ। ਫਿਰ ਅਸੀਂ ਆਪਦਾ ਦੁਕਾਨ ਸੰਭਾਲੀ ਹੈ ਜਾ ਕੇ ਜੀ। ਅਤੇ ਬਸ ਉਸ ਤੋਂ ਬਾਅਦ ਇਹ ਗੱਲਾ ਸਾਡਾ ਕੋਟਕਪੂਰਾ ਰੋਡ 'ਤੇ ਇਹਨਾਂ ਨੇ ਦੁਕਾਨ 'ਚ ਚੋਰੀ ਕੀਤੀ ਹੈ, ਉੱਥੇ ਸਿੱਟ ਗਏ ਜੀ। ਇੱਕ ਦੋ ਰਸੀਦਾਂ ਸੀ ਵਿੱਚ, ਸਾਡੀ ਆਲਟੋ ਕਾਰ ਦੀ ਕਾਪੀ ਸੀ ਗੱਲੇ ਦੇ ਜੀ। ਇਹ ਚੀਜ਼ਾਂ ਸੀਗੀਆਂ ਜੀ, ਪੈਸੇ ਕੱਢ ਕੇ ਲੈ ਗਏ ਜੀ। ਛੇ ਸੱਤ ਹਜ਼ਾਰ ਰੁਪਈਆ ਸੀਗਾ ਜੀ।
ਤੇ ਤੁਸੀਂ ਪੁਲਿਸ ਨੂੰ ਕੋਈ ਰਿਪੋਰਟ ਕੀਤੀ ਹੈ ਜੀ?
ਪੁਲਿਸ ਨੂੰ ਮੈਂ ਚੌਂਕੀ 'ਚ ਰਿਪੋਰਟ ਕਰਕੇ ਆਇਆ ਜੀ। ਹੁਣ ਮੈਂ ਇੱਥੇ ਆਇਆ ਸੀਗਾ ਵੀ ਆਪਦਾ ਵੀ ਸ਼ਾਇਦ ਮੈਨੂੰ ਗੱਡੀ ਦੀ ਕਾਪੀ ਲੱਭ ਜੇ, ਪਰ ਮੇਰੇ ਹੱਥ ਕੁਛ ਨਹੀਂ ਲੱਗਾ ਜੀ। ਇਹਨਾਂ ਨੇ ਉਹ ਗੱਲਾ ਸਿਟੀ ਵਾਲਿਆਂ ਨੂੰ ਸਪੁਰਦਾਰੀ ਕਰਕੇ ਦੇ ਦਿੱਤਾ। ਅਸੀਂ ਹੁਣ ਸਿਟੀ ਜਾਵਾਂਗੇ ਜੀ, ਉੱਥੇ ਜਾ ਕੇ ਵੈਰੀਫਾਈ ਕਰਾਂਗੇ ਜੀ।